ਜੇ ਅੱਜ ਗੁਰੂ ਸਾਹਿਬ ਸਾਨੂੰ ਇੱਕ ਗੱਲ ਕਹਿਣ, ਉਹ ਕੀ ਹੋਵੇਗੀ?
ਗੁਰੂ ਸਾਹਿਬਾਨ ਅੱਜ ਸਾਨੂੰ ਜੇ ਇੱਕ ਗੱਲ ਕੀ, ਗੁਰੂ ਸਾਹਿਬਾਨ ਤੇ ਸਾਨੂੰ ਬਾਰ-ਬਾਰ ਇਹੀ ਗੱਲ ਕਹਿੰਦੇ ਨੇ ਕਿ ਤੇਰਾ ਪੇਂਡਾ ਬਹੁਤ ਦੂਰੋਂ ਚੱਲ ਕੇ ਆਇਆ ਵਾਂ ਤੇ ਮਾਤਾ ਕੀ ਤਉ ਸਰਨਾਈ ਜੀਉ। ਮਹਾਰਾਜ ਸੱਚੇ ਪਾਤਸ਼ਾਹ ਬਾਣੀ 'ਚ ਵੀ ਕਹਿੰਦੇ ਕਿ ਬਹੁਤ ਦੂਰੋਂ ਚੱਲ ਕੇ ਆਇਆ ਤੂੰ, 84 ਲੱਖ ਜੂਨਾਂ ਹੰਢਾ ਕੇ ਫਿਰ ਤੈਨੂੰ ਤਰਸ ਖਾ ਕੇ ਪਰਮਾਤਮਾ ਨੇ ਇਨਸਾਨੀ ਜਾਮਾ ਦਿੱਤਾ ਵਾ। ਤੇ ਇਸ ਇਨਸਾਨੀ ਜਾਮੇ ਦੇ ਵਿੱਚ ਜੇ ਤੂੰ ਤ੍ਰੈ ਗੁਣਾਂ ਤੋਂ ਉੱਪਰ ਉੱਠ ਕੇ ਆਪਣੇ ਮਨ ਨੂੰ ਨਾ ਜਗਾਇਆ, ਫਿਰ ਤੇਰੇ ਨਵੇਂ ਘਰ ਵਾਲੇ, ਨਵੇਂ ਰਿਸ਼ਤੇਦਾਰ, ਨਵੇਂ ਤੇਰਾ ਫਿਰ ਸੰਜੋਗੀ, ਇਵੇਂ ਹੀ ਚੱਕਰ ਚੱਲਦਾ ਜਾਏਗਾ। ਤਾਂ ਤੂੰ 84 ਲੱਖ ਦੇ ਜੂਨ ਦੇ ਵਿੱਚ ਜਿਹੜਾ ਦੁੱਖ ਹੈ ਉਹ ਬਾਰ-ਬਾਰ ਭੋਗੇਂਗਾ, ਬਾਰ-ਬਾਰ ਤੂੰ ਗਰਭ ਦੇ ਵਿੱਚ ਜਨਮ ਲੈ ਕੇ ਗਲੇਂਗਾ, ਸੜੇਂਗਾ। ਤੇ ਮਹਾਰਾਜ ਸਾਨੂੰ ਸੱਚੇ ਪਾਤਸ਼ਾਹ ਜੀ ਇਹੀ ਸਮਝਾਉਂਦੇ ਨੇ ਕਿ ਮਨੁੱਖੀ ਜਾਮਾ ਤੈਨੂੰ ਮਿਲਿਆ, ਉਤੋਂ ਤੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਭ ਤੋਂ ਵੱਡੀ ਓਟ ਮਿਲੀ ਹੈ।